ਜਿਹਨੂੰ ਸ਼ਾਹੀ ਮਹੱਲਾ ਕਿਹਾ ਜਾਂਦਾ ਸੀ। ਤੇ ਇਹੀ ਸਰਕਾਰੀ ਰਾਇਲ ਬੰਦਿਆਂ ਦੇ ਐਂਟਰਟੇਨਮੈਂਟ ਲਈ ਕਾਬੁਲ ਤੋਂ ਤਵਾਇਫ ਬੁਲਾ ਕੇ ਮੁਜਰਾ ਵੀ ਕਰਵਾਇਆ ਜਾਂਦਾ ਸੀ। ਉਸ ਟਾਈਮ ਤਵਾਇਫਾਂ ਦੀ ਇੰਨੀ ਰਿਸਪੈਕਟ ਸੀ ਕਿ ਲੋਕ ਆਪਣੇ ਬੱਚਿਆਂ ਦੀ ਐਜੂਕੇਸ਼ਨ ਲਈ ਉਹਨਾਂ ਨੂੰ ਤਵਾਇਫਾਂ ਕੋਲ ਭੇਜਦੇ ਸੀ। ਤਵਾਇਫਾਂ ਦਾ ਇਹ ਦੌਰ 18th sanctuary ਤੱਕ ਚੱਲਿਆ, ਪਰ 1757 ਵਿੱਚ ਜਦੋਂ ਅਹਿਮਦ ਸ਼ਾਹ ਅਬਦਾਲੀ ਨੇ ਦਿੱਲੀ ਤੇ ਅਟੈਕ ਕੀਤਾ ਤਾਂ ਉਹਨੇ ਰਾਸਤੇ ਵਿੱਚ ਲਾਹੌਰ ਨੂੰ ਵੀ ਡਿਸਟਰੋਏ ਕਰਤਾ ਸੀ। ਤੇ ਇਹੀ ਅਫਗਾਨਾਂ ਨੇ ਆਪਣੇ ਰੂਲ ਦੇ ਦੌਰਾਨ ਪ੍ਰੋਸਟੀਟਿਊਸ਼ਨ ਲਈ ਅੱਡੇ ਖੋਲ੍ਹੇ, ਜਿਹਦੇ ਕਰਕੇ ਤਵਾਇਫਾਂ ਦਾ ਕੰਮ ਬੰਦ ਹੋਣ ਲੱਗ ਗਿਆ ਸੀ ਤੇ ਤਵਾਇਫਾਂ ਨੂੰ ਧੱਕੇ ਨਾਲ ਪ੍ਰੋਸਟੀਟਿਊਸ਼ਨ ਵਿੱਚ ਇਨਵੋਲਵ ਵੀ ਕਰਨ ਲੱਗ ਗਏ ਸੀ। ਆਲਮੋਸਟ 40 ਸਾਲ ਤੱਕ ਲਾਹੌਰ ਵਿੱਚ ਆਹੀ ਸਿਚੁਏਸ਼ਨ ਰਹੀ, ਬਟ ਫਿਰ 16 ਜੁਲਾਈ 1799 ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਨੇ ਲਾਹੌਰ ਤੇ ਕਬਜ਼ਾ ਕਰ ਲਿਆ ਤੇ ਇੱਥੋਂ ਹੀ ਸਿੱਖ ਅੰਪਾਇਰ ਸ਼ੁਰੂ ਹੋਇਆ। ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਵਿੱਚ ਮੁਜਰੇ ਦਾ ਦੌਰ ਫੇਰ ਵਾਪਸ ਲਿਆਇਆ ਗਿਆ ਤੇ ਤਵਾਇਫਾਂ ਦੀ ਪਪੂਲੈਰਿਟੀ ਫੇਰ ਵਧਣ ਲੱਗ ਗਈ। ਤਵਾਇਫਾਂ ਨੂੰ ਕਾਫੀ ਰਿਸਪੈਕਟ ਨਾਲ ਗ੍ਰੀਟ ਕੀਤਾ ਜਾਂਦਾ ਸੀ। ਉਸ ਟਾਈਮ ਡਾਂਸਰਸ।